ਸੱਚੇ ਕਾਲ ਜੀ ਪੰਜਾਬ న్యూਸ ਬੁਲਟਨ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਸਿਮਰਨਜੀਤ ਕੌਰ ਗੱਲ ਖਬਰਾਂ ਤੋਂ ਪਹਿਲਾਂ ਨਸਰ ਮਾਰਲਨ ਨਿਯਮਕ ਸੁਰਖੀਆਂ ਤੇ ਲੋਕ ਸਭਾ ਚ ਬੋਲੇ ਚਰਨਜੀਤ ਚੰਨੀ ਸਿੱਧੂ ਮੂਸੇਵਾਲੇ ਤੇ ਅਮਰਿਤਪਾਲ ਦਾ ਚੁੱਕਿਆ ਮੁੱਦਾ ਲੋਕ ਸਭਾ ਚ ਮੋਹ ਸਾਹਮਣੇ ਹੋਏ ਚਰਨਜੀਤ ਚੰਨੀ ਤੇ ਰਵਨੀਤ ਬਿੱਟੂ ਕਾਂਗਰਸ ਛੱਡਣ ਨੂੰ ਲੈ ਕੇ ਚਰਨਜੀਤ ਚੰਨੀ ਨੇ ਕੀਤੀ ਸੀ ਟਿੱਪਣੀ ਅੰਮ੍ਰਿਤਪਾਲ ਤੇ ਲੱਗੀ ਐਨਐਸਏ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤਾ ਜਵਾਬ ਕਿਹਾ ਚਰਨਜੀਤ ਚੰਨੀ ਨੇ ਹੀ ਕਾਂਗਰਸ ਦੱਸਿਆ ਆਪਣਾ ਸਟੈਂਡ ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ ਹਿੱਸਾ ਨਹੀਂ ਲੈਣਗੇ ਮੁੱਖ ਮੰਤਰੀ ਭਗਵੰਤ ਮਾਨ 27 ਜੁਲਾਈ ਨੂੰ ਹੋਣ ਜਾ ਰਹੀ ਹੈ ਨੀਤੀ ਆਯੋਗ ਦੀ ਬੈਠਕ ਤੇ ਹੁਣ ਖਬਰਾਂ ਵਿਸਥਾਰ ਦੇ ਨਾਲ ਅੱਜ ਲੋਕ ਸਭਾ ਸੈਸ਼ਨ ਦੇ ਵਿੱਚ ਚਰਨਜੀਤ ਚੰਨੀ ਨੇ ਬਜਟ ਨੂੰ ਲੈ ਕੇ ਵਿਰੋਧੀ ਸਰਕਾਰ ਨੂੰ けੜਾ ਪਾਇਆ ਹੈ ਇਸ ਮੌਕੇ ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਅਨ ਐਲਾਨੀ ਐਮਰਜੈਂਸੀ ਵਰਗੇ ਹਾਲਾਤ ਪੈਦਾ ਹੋ ਚੁੱਕੇ ਨੇ ਉਹਨਾਂ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਲੈ ਕੇ ਅਮਰਿਤਪਾਲ ਦੇ ਉੱਤੇ ਲੱਗੀ ਐਨਐਸਏ ਅਤੇ ਮਨੀਪੁਰ ਦੇ ਵਿੱਚ ਹੋ ਰਹੀਆਂ ਹਿੰਸਕ ਘਟਨਾਵਾਂ ਦਾ ਵੀ ਜ਼ਿਕਰ ਕੀਤਾ ਜਲੰਧਰ ਤੋਂ ਸੰਸਦ ਮੈਂਬਰ ਚਰਨਜੀਤ ਚੰਨੀ ਨੇ ਅੱਜ ਲੋਕ ਸਭਾ ਦੇ ਵਿੱਚ ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਲਿਆਏ ਚਣਜੀਤ ਚੰਨੀ ਨੇ ਕਿਹਾ ਕਿ ਦੇਸ਼ ਦੇ ਵਿੱਚ ਫਾਈਨੈਂਸ਼ੀਅਲ ਐਮਰਜੈਂਸੀ ਵਰਗੇ ਹਾਲਾਤ ਬਣ ਚੁੱਕੇ ਨੇ ਉਹਨਾਂ ਨੇ ਸਿੱਧੂ ਮੂਸੇਵਾਲੇ ਅਤੇ ਅਮਰਿਤਪਾਲ ਦਾ ਮਤਾ ਵੀ ਲੋਕ ਸਭਾ ਦੇ ਵਿੱਚ ਚੁੱਕਿਆ ਖੁਸ਼ ਨਹੀਂ ਮਿਲਾ ਮੈਂ ਪੂਰਾ ਮਤਰਈ ਮਾਵਾਲਾ ਸਨੋਕ ਕੀਤਾ ਗਿਆ ਹੈ ہمارے ਸਾਥ ਫੇਅਰ ਡਿਸਟ੍ਰੀਬਿਊਸ਼ਨ ਆਫ ਫੰਡਸ ਨਹੀਂ ਹੋਇਆ ਇਹ ਬਜਟ ਦੇਸ਼ ਬਚਾਉਣ ਵਾਲਾ ਨਹੀਂ ਹੈ ਸਿਰਫ ਆਪਣੀ ਸਰਕਾਰ ਬਚਾਉਣ ਵਾਲਾ ਹੈ आज देश में फाइनेंशियल इमरजेंसी वाले हालात पैदा हो रहे हैं और बीजेपी ये हालात पैदा करने के लिए जिम्मेवार है आज अनडिक्लेयर्ड इमरजेंसी है उसका क्या है इमरजेंसी ये भी है कि एक मशहूर नौजवान जो एक मशहूर सिंगर था उसको गोलियों मार के मार दिया गया आज तक सिद्धू मूसेवाला उसके परिवार को इंसाफ नहीं मिला वो दर दर भटक रहे हैं ये भी इमरजेंसी ये भी इमरजेंसी है इमरजेंसी ये भी है कि 20 लाख लोगों द्वारा 20 लाख लोगों द्वारा पंजाब में मेंबर पार्लियामेंट चुना गया और वो एन से लगाकर अंदर रखा हुआ है फ्रीडम ऑफ स्पीच उसकी कॉन्स्टिटुएंसी के लोगों की बात यहां नहीं रख पा रहे ये भी एमरजेंसी है एमरजेंसी ये भी है कि विपक्ष के व्यक्तियों को केंद्रीय एजेंसियां कार्रवाई करने के लिए छोड़ दी जाती उनको अंदर रखा जाता है ये भी एमरजेंसी है एमरजेंसी ये भी है कि हजारों किसान उनको खालिस्तानी कहा जाता है जब वो अपनी मांग रखते हैं अरे पंजाब कोई देश की धरती नहीं है पंजाब हमारे देश की धरती है हरियाणा में नेशनल हाईवे को पक्का जाम कर दिया है और किसान यहां तक नहीं आ पा रहे उनको मिला नहीं जा रहा यह भी इमरजेंसी है इमरजेंसी यह भी है कि कोई पत्रकार सवाल करे तो उसको जेल में डाल दिया जाता है इमरजेंसी ये भी है एमरजेंसी यह भी है कि अपनी शिक्षा के लिए उतरे छात्रों को ਦੇਸ਼ ਘਰੋਹੀ ਬਤਾਇਆ ਗਿਆ ਐਮਰਜੈਂਸੀ ਇਹ ਵੀ ਕਿਸ ਐਮਰਜੈਂਸੀ ਦੀ ਬਾਤ ਕਰ ਰਹੇ ਹੋ ਜ਼ਿਕਰ ਖਾਸ ਹੈ ਕਿ ਚਰਨਜੀਤ ਚੰਨੀ ਨੇ ਜਿਸ ਤਰੀਕੇ ਨਾਲ ਭਾਜਪਾ ਸਰਕਾਰ ਨੂੰ ਘੇੜਿਆ ਹੈ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਵਿੱਚ ਭਾਜਪਾ ਇਸਦਾ ਕੀ ਜਵਾਬ ਦਿੰਦੀ ਹੈ ਲੋਕ ਸਭਾ ਸੈਸ਼ਨ ਦੇ ਵਿੱਚ ਬੋਲਦਿਆਂ ਹੋਇਆਂ ਚਰਨਜੀਤ ਚੰਨੀ ਨੇ ਰਵਨੀਤ ਬਿੱਟੂ ਨੂੰ ਲੈ ਕੇ ਟਿੱਪਣੀ ਕਰ ਦਿੱਤੀ ਦਰਸਲ ਰਵਨੀਤ ਬਿੱਟੂ ਨੇ ਕਾਂਗਰਸ ਛੱਡ ਕੇ ਪਾਜਪਾ ਦਾ ਲੜ ਫੜ ਲਿਆ ਸੀ ਜਿਸ ਉੱਤੇ ਚਰਨਜੀਤ ਚੰਨੀ ਨੇ ਪਰਿਵਾਰ ਨੂੰ ਲੈ ਕੇ ਟਿੱਪਣੀ ਕਰ ਦਿੱਤੀ ਅਤੇ ਰਵਨੀਤ ਬਿੱਟੂ ਭੜਕਦੇ ਹੋਏ ਵਿਖਾਈ ਦਿੱਤੇ ਲੋਕ ਸਭਾ ਸੈਸ਼ਨ ਦੀ ਚੱਲਦੀ ਕਾਰਵਾਈ ਦੇ ਦੌਰਾਨ ਹੀ ਰਵਨੀਤ ਬਿੱਟੂ ਅਤੇ ਚਰਨਜੀਤ ਚੰਨੀ ਨੇ ਇੱਕ ਦੂਜੇ ਦੇ ਨਾਲ ਬਹਿਸਬਾਜ਼ੀ ਕੀਤੀ ਤੇ ਤੂੰ ਤੂੰ ਮੈਂ ਮੈਂ ਕੀਤੀ ਜਿਸ ਤੋਂ ਬਾਅਦ ਕਾਰਵਾਈ ਮੁਲਤਵੀ ਕਰ ਦਿੱਤੀ ਗਈ ਲੋਕ ਸਭਾ ਦੇ ਵਿੱਚ ਐਮਪੀ ਚਰਨਜੀਤ ਚੰਨੀ ਆਪਣੇ ਪੁਰਾਣੇ ਸਾਥੀ ਅਤੇ ਮੌਜੂਦਾ ਰਾਜ ਮੰਤਰੀ ਰਮਨਿਤ ਬਿੱਟੂ ਦੇ ਨਾਲ ਬਹਿਸਬਾਜ਼ੀ ਕਰਦੇ ਨਜ਼ਰ ਆਏ। ਰਮਨਿਤ ਬਿੱਟੂ ਤੇ ਚਰਨਜੀਤ ਚੰਨੀ ਵਿਚਾਲੇ ਤਕਰਾਰ ਹੁੰਦੀ ਹੋਈ ਵੇਖੀ ਗਈ ਜਦੋਂ ਚਰਨਜੀਤ ਚੰਨੀ ਨੇ ਰਮਨਿਤ ਬਿੱਟੂ ਦੇ ਪਰਿਵਾਰ ਉੱਤੇ ਇੱਕ ਟਿੱਪਣੀ ਕਰ ਦਿੱਤੀ। ਜਿਸ ਦਾ ਜਵਾਬ ਰਮਨਿਤ ਬਿੱਟੂ ਨੇ ਬਖੂਬੀ ਦਿੱਤਾ। ਬਿੱਟੂ ਜੀ, ਆਪਕੇ ਪਿਤਾ ਜੀ ਸ਼ਹੀਦ ਹੋਏ ਥੇ। ਮਾਨਯੋਗ ਸਦਕੀ ਜੀ, ਨਹੀਂ ਮਰੇ ਥੇ। वो उस दिन मरे जिस दिन आपने कांग्रेस को छोड़ा आज देश माननीय राहुल तो, गांधी जी की तरफ देख रहा तो है मैं आग्रह कर रही हूँ वो मुझे तंग कर रहे हैं जी उनको बोलो बैठे बुलाइए वो पंजाब से आए तो इसका मतलब भी है नहीं कि मुझे तंग करते रहे माननीय सदस्य सुनील माननीय चेयरमैन जी, चेर्मेंग जी। चेर्मेंग मैं आपसे निवेदन करना चाहता हूँ कि आज मेरा नाम लिया मेरे दादाजी सरदार बेंत सिंह जी उन्होंने कुर्बानी देश के लिए दी कांग्रेस के लिए नहीं दी देश के लिए दी और ये इस चन्नी की ये अपनी जायदाद पूछे इनको ये आप गरीबी की बात कर रहे हैं अगर सारे पंजाब से सबसे अमीर आदमी ये ना हो और सबसे करप्ट ना हो मैं अपना नाम बदल दूंगा हजारों करोड़ का मालिक ये चरणजीत चन्नी है और ये गोरा किसको कह रहे माननीय सदस्य सोनिया गांधी जी वो कहाँ के हैं ये बदलें भाई सोनिया गांधी जी कहाँ के हैं ये सबसे मीटू में ये सारे केसों में ये सबसे ਨਟਰੋਗ ਮਾਨਯੋਗ ਸਦਸ ਆਪਣੀ ਬਾਤ ਕੰਪਲੀਟ ਕਰੇ ਜ਼ਿਕਰੇ ਖਾਸ ਹੈ ਕਿ ਚਰਨਜੀਤ ਚੰਨੀ ਅਤੇ ਰਾਜਾ ਵੜਿੰਗ ਦੇ ਨਾਲ ਰਵਨੀਤ ਬਿੱਟੂ ਦੀ ਹੋਈ ਇਹ ਤੂੰ ਤੂੰ ਮੈਂ ਮੈਂ ਇਸ ਨਤੀਜੇ ਤੇ ਪਹੁੰਚੀ ਕਿ ਇਸ ਸੈਸ਼ਨ ਨੂੰ ਮੁਲਤਵੀ ਕਰ ਦਿੱਤਾ ਗਿਆ ਤੇ ਕੁਝ ਸਮੇਂ ਬਾਅਦ ਸੈਸ਼ਨ ਮੁੜ ਸ਼ੁਰੂ ਕੀਤਾ ਗਿਆ ਲੋਕ ਸਭਾ ਸੈਸ਼ਨ ਦੇ ਵਿੱਚ ਚੜੰਜੀਤ ਚੰਨੀ ਨੇ ਅਮਰਿਤਪਾਲ ਦੇ ਉੱਤੇ ਲੱਗੀ ਐਨਐਸਏ ਦਾ ਜ਼ਿਕਰ ਕੀਤਾ ਅਤੇ ਇਸ ਨੂੰ ਵੀ ਇੱਕ ਤਰ੍ਹਾਂ ਦੀ ਐਮਰਜੈਂਸੀ ਘਰਾੜ ਦਿੱਤਾ ਹੈ ਜਿਸ ਤੋਂ ਬਾਅਦ ਪੱਤਰਕਾਰਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਸਵਾਲ ਪੁੱਛੇ ਦਰਸਲ ਅੱਜ ਜਲੰਧਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਨਤਾ ਦਰਬਾਰ ਲਗਾਇਆ ਗਿਆ ਸੀ ਇਸੇ ਹੀ ਦੌਰਾਨ ਉਹਨਾਂ ਨੇ ਸਵਾਲ ਦਾ ਜਵਾਬ ਦਿੰਦਿਆ ਹੋਇਆ ਕਾਂਗਰਸ ਨੂੰ ਆਪਣਾ ਸਟੈਂਡ ਪੇਸ਼ ਕਰਨ ਵਾਸਤੇ ਕਿਹਾ ਹੈ ਜਲੰਧਰ ਤੋਂ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਅੱਜ ਲੋਕ ਸਭਾ ਸੈਸ਼ਨ ਦੇ ਵਿੱਚ ਬੋਲਦਿਆਂ ਹੋਇਆਂ ਅਮਰਿਤਪਾਲ ਸਿੰਘ ਦੇ ਉੱਤੇ ਲੱਗੀ ਐਨਐਸਏ ਦਾ ਵੀ ਮੁੱਦਾ ਚੁੱਕਿਆ ਚਰਨਜੀਤ ਚੰਨੀ ਨੇ ਜ਼ਿਕਰ ਕੀਤਾ ਕਿ ਇੱਕ ਪਾਸੇ ਅਜਿਹੀ ਐਮਰਜੈਂਸੀ ਵੀ ਲੱਗੀ ਹੋਈ ਹੈ ਕਿ ਇੱਕ ਨੌਜਵਾਨ ਜਿਸ ਨੂੰ ਖਡੂਰ ਸਾਹਿਬ ਤੋਂ ਲੋਕਾਂ ਨੇ ਚੁਣ ਕੇ ਆਪਣਾ ਨੁਮਾਇੰਦਾ ਬਣਾਇਆ ਅਤੇ ਸੰਸਦ ਮੈਂਬਰ ਵਜੋਂ ਚੋਣਾਂ ਜਿੱਤਵਾਈਆਂ ਉਸ ਨੌਜਵਾਨ ਦੇ ਉੱਤੇ ਐਨਐਸਏ ਲਗਾਈ ਗਈ ਹੈ ਤੇ ਉਸ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਹੈ ਚਰਨਜੀਤ ਚੰਨੀ ਹੋਰਾਂ ਦੇ ਇਸ ਬਿਆਨ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਪ੍ਰतिकਰਮ ਸਾਹਮਣੇ ਆਇਆ ਹੈ ਦਰਸਲ ਮੁੱਖ ਮੰਤਰੀ ਭਗਵੰਤ ਮਾਨ ਅੱਜ ਜਲੰਧਰ ਦੇ ਵਿੱਚ ਵਰਕਰਾਂ ਅਤੇ ਆਪਣੇ ਮੰਤਰੀਆਂ ਦੇ ਨਾਲ ਇੱਕ ਅਹਿਮ ਮੀਟਿੰਗ ਕਰ ਰਹੇ ਸਨ ਇਸ ਜਨਤਾ ਦਰਬਾਰ ਦੇ ਦੌਰਾਨ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਹੀ ਉਹਨਾਂ ਨੇ ਚਰਨਜੀਤ ਚੰਨੀ ਦੇ ਵੱਲੋਂ ਅੰਮ੍ਰਿਤਪਾਲ ਦਾ ਮੁੱਦਾ ਲੋਕ ਸਭਾ 'ਚ ਚੁੱਕਣ ਦਾ ਜਵਾਬ ਦਿੱਤਾ ਹੈ ਮੁੱਖ ਮੰਤਰੀ ਦਾ ਕਹਿਣਾ ਹੈ ਕਿ ਚਰਨਜੀਤ ਚੰਨੀ ਦਾ ਨਹੀਂ ਕਾਂਗਰਸ ਆਪਣਾ ਸਟੈਂਡ ਦੱਸੇ ਕਾਂਗਰਸ ਦਾ ਸਟੈਂਡ ਕੀ ਹੈ ਚਰਜੀ ਚੰਨੀ ਜੀ ਨੇ ਦੀ ਬੋਲਣਾ ਹੈ ਪਾਰਲੀਮੈਂਟ 'ਚ ਇਹ ਤਾਂ ਉਹਨਾਂ ਦਾ ਹੋਇਆ ਜਿਦਾ ਕਾਂਗਰਸ ਦਾ ਸਟੈਂਡ ਕੀ ਹੈ ਕਿਉਂਕਿ ਅੱਧੀ ਕਾਂਗਰਸ ਕੁਝ ਹੋਰ ਬੋਲ ਜਾਂਦੀ ਹੈ ਅੱਧੀ ਕਾਂਗਰਸ ਕੁਝ ਹੋਰ ਬੋਲ ਜਾਂਦੀ ਹੈ ਹੈਨਾ ਸੋ ਇਹ ਉਹਨਾਂ ਦਾ ਸਟੈਂਡ ਹੈ ਪਰ ਸਾਡੇ ਵੱਲੋਂ ਇਹ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਜੋ ਸਾਡੇ ਅਸੀਂ ਆਪਣੇ ਵੱਲੋਂ ਐਫਰਟਸ ਕਰਦੇ ਆ ਕਰਦੇ ਕਿਉਂਕਿ ਮੈਂ ਇਕੱਲਾ ਸਾਡ ਇੱਕ ਕਿਸੇ ਖਾਸ ਐਮਪੀ ਦਾ ਨਹੀਂ ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ ਆ ਸੋ ਜੋ ਕਾਨੂੰਨ ਮੁਤਾਬਕ ਜਿਹੜੇ ਸੰਵਿਧਾਨ ਨੇ ਉਹਨਾਂ ਨੂੰ ਲੜਨ ਦੇ ਹੱਕ ਵੀ ਦਿੱਤੇ ਹੈ ਹੈਨਾ ਉਸੇ ਸੰਵਿਧਾਨ ਮੁਤਾਬਕ ਹਲ ਨੂੰ ਕੋਈ ਹੋਰ ਫੈਸਲਾ ਆਊਗਾ ਤਾਂ ਅਸੀਂ ਨਹੀਂ ਚੱਲਦੇ ਜ਼ਿਕਰ ਇਹ ਖਾਸ ਹੈ ਕਿ ਕਾਂਗਰਸ ਦੇ ਵਿਧਾਇਕ ਸੁਖਪਾਲ ਖਹਿਰਾ ਸੰਸਦ ਮੈਂਬਰ ਚਰਨਜੀਤ ਚੰਨੀ ਅਤੇ ਕਈ ਹੋਰ ਵਿਧਾਇਕਾਂ ਅਤੇ ਸੰਸਦਕ ਮੈਂਬਰਾਂ ਦੇ ਵੱਲੋਂ ਸਮੇਂ-ਸਮੇਂ ਦੇ ਉੱਤੇ ਅਮਰਿਤਪਾਲ ਉੱਤੇ ਲੱਗੀ ਐਨਐਸਏ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਰੱਖਿਆ ਜਾਂਦਾ ਹੈ ਜਿਸ ਤੋਂ ਬਾਅਦ ਸੂਬਾ ਸਰਕਾਰ ਤੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾਂਦੇ ਨੇ ਪ੍ਰਮukh ਮੰਤਰੀ ਭਗਵੰਤ ਮਾਨ ਦਾ ਇਹ ਪਹਿਲਾ ਬਿਆਨ ਸੀ ਮੁੱਖ ਮੰਤਰੀ ਦਾ ਕਹਿਣਾ ਸੀ ਕਿ ਪੰਜਾਬ ਦੇ ਕਾਨੂੰਨ ਵਿਵਸਥਾ ਵਾਸਤੇ ਜੋ ਉਚਿਤ ਹੈ ਉਹ ਕੀਤਾ ਜਾ ਰਿਹਾ ਹੈ ਦੇਖਣਾ ਹੋਵੇਗਾ ਇਸ ਉੱਤੇ ਅਮਰਿਤਪਾਲ ਸਿੰਘ ਦੇ ਪਰਿਵਾਰ ਦਾ ਕੀ ਪ੍ਰਤੀਕਰਮ ਹੁੰਦਾ ਹੈ 27 ਜੁਲਾਈ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਹੀ ਦੇ ਵਿੱਚ ਨੀਤੀ ਆਯੋਗ ਦੀ ਇੱਕ ਅਹਿਮ ਬੈਠਕ ਹੋਣ ਜਾ ਰਹੀ ਹੈ ਜਿਸ ਦੇ ਵਿੱਚ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀ ਹਿੱਸਾ ਲੈਣਗੇ ਪਰ ਅਜਿਹੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਨੀਤੀ ਆਯੋਗ ਦੀ ਇਸ ਬੈਠਕ ਦਾ ਬਾਈਕਾਟ ਕਰਨ ਦੀ ਗੱਲ ਕਹਿ ਦਿੱਤੀ ਹੈ ਕਿਉਂਕਿ ਬਜਟ 2024-25 ਦੇ ਵਿੱਚ ਪੰਜਾਬ ਦਾ ਜ਼ਿਕਰ ਨਹੀਂ ਕੀਤਾ ਗਿਆ ਜਲਦ ਹੀ ਨੀਤੀ ਆਯੋਗ ਦੀਆਂ ਬੈਠਕਾਂ ਸ਼ੁਰੂ ਹੋਣ ਵਾਲੀਆਂ ਨੇ ਅਤੇ ਇਹਨਾਂ ਬੈਠਕਾਂ ਦਾ ਪੰਜਾਬ ਦੀ ਸੁਭਾ ਸਰਕਾਰ ਵੱਲੋਂ ਬਾਈਕਾਟ ਕੀਤਾ ਜਾਵੇਗਾ ਮੁੱਖ ਮੰਤਰੀ ਭਗਵੰਤ ਮਾਨ ਹੋਰਾਨੇ ਕਿ ਹੈ ਕਿ ਬਜਟ ਦੇ ਵਿੱਚ ਪੰਜਾਬ ਦਾ ਜ਼ਿਕਰ ਤੱਕ ਨਹੀਂ ਕੀਤਾ ਗਿਆ ਜਿਸ ਤੋਂ ਸਾਨੂੰ ਸਪਸ਼ਟ ਹੁੰਦਾ ਹੈ ਕਿ ਪੰਜਾਬ ਵਾਸਤੇ ਕਜਹੀਆਂ ਰਣਨੀਤੀਆਂ ਬਣਾਈਆਂ ਜਾ ਸਕਦੀਆਂ ਨੇ ਫੇਸ ਕਰਕੇ 27 ਤਰੀਕ ਨੂੰ ਨੀਤੀ ਆਯੋਗ ਦੀ ਜਿਹੜੀ ਬੈਠਕ ਹੈ ਜਿੱਥੇ ਪ੍ਰਧਾਨ ਮੰਤਰੀ ਨੇ ਸਾਰੇ ਦੇਸ਼ ਦੇ ਮੁੱਖ ਮੰਤਰੀ ਬੁਲਾਏ ਨੇ ਉਹਦੇ ਵਿੱਚ ਅਸੀਂ ਬਾਈਕਾਟ ਕਰ ਰਹੇ ਹਾਂ ਕਿਉਂਕਿ ਇਹਨਾਂ ਦੀ ਨੀਅਤ ਦਾ ਸਾਨੂੰ ਪਤਾ ਲੱਗ ਗਿਆ ਨਾ ਜੇ ਚੰਗੀ ਨੀਅਤ ਹੁੰਦੀ ਤਾਂ ਪੰਜਾਬ ਦੀ ਝਾਕੀ 26 ਜਨਵਰੀ ਚ ਕੱਢ ਦਿੰਦੇ 26 ਜਨਵਰੀ ਚ ਸਾਡੀ ਚੱਕੀ ਕਰ ਦਿੰਦੇ ਬਾ ਮਤਲਬ ਰਿਜੈਕਟ ਕਰ ਦਿੰਦੇ ਆਰ ਡੀ ਐਫ ਦਾ ਸਾਡਾ ਪੈਸਾ ਰੁੱਕੀ ਬੈਠੇ ਆ ਲਗਭਗ 6000 ਕਰੋੜ ਨੈਸ਼ਨਲ ਹੈਲਥ ਮਿਸ਼ਨ ਦਾ ਸਾਡਾ ਪੈਸਾ ਰੁੱਕੀ ਬੈਠੇ ਆ ਜੀ ਐਸ ਟੀ ਜਿਸ ਨੂੰ ਹਿੱਸਾ ਨਹੀਂ ਦਿੰਦੇ ਜਦੋਂ ਕਿਤੇ ਕੋਈ ਕਟ ਲਾਉਣ ਦੀ ਜਦੋਂ ਕਿਤੇ ਇਹਨਾਂ ਨੂੰ ਕੱਟ ਲਾਉਣ ਦੀ ਲੋੜ ਪਵੇ ਪੰਜਾਬ ਦਾ ਪੈਸਾ ਕੱਟ ਲੈਂਦੇ ਇੱਕ ਬੰਦ ਚ ਫੁੱਤ ਕੀ ਜਾ ਕੇ ਕਰਾਂਗੇ ਜੀ ਉੱਥੇ ਕਾਰੇ ਵਾਸਤੇ ਉੱਥੇ ਸਾਨੂੰ ਬੁਲਾ ਕੇ ਜੇ ਉੱਥੇ ਖੱਜਲ ਖਵਾਰ ਕਰਨਗੇ ਬਜਟ ਦੇ ਵਿੱਚ ਦੇਖ ਲਓ ਤੁਸੀਂ ਬਜਟ ਦੇ ਵਿੱਚ ਪੰਜਾਬ ਤਿੰਨ ਅੱਖਰਾਂ ਦਾ ਸੂਬੇ ਦਾ ਨਾਮ ਤਿੰਨ ਅੱਖਰ ਬਜਟ 'ਚ ਪੰਜਾਬ ਨਾਂ ਦਾ ਲਫ਼ਜ਼ ਨਹੀਂ ਬੋਲਿਆ ਗਿਆ ਪੰਜਾਬ ਕੱਲਾ ਕਿ ਚਲੋ ਐਂ ਹੀ ਕਹਿੰਦੇ ਕਿ ਦਿੱਲੀ ਤੋਂ ਜੰਮੂ ਤੱਕ ਕਿ ਟ੍ਰੇਨ ਜਾਣੀ ਹੈ ਜਿਹੜੀ ਬਾਇਆ ਪੰਜਾਬ ਜਾਊਗੀ ਪੰਜਾਬ ਹੀ ਕਹਿੰਦੇ ਕਿ ਤਿੰਨ ਕਿਤੇ ਨਾ ਪੰਜਾਬ ਦਾ ਨਾਮ ਨਹੀਂ ਬੋਲੇ ਗਿਆ ਜੀ ਕੁਝ ਦੇਣਾ ਤਾਂ ਬਾਅਦ ਦੀ ਗੱਲ ਹੈ 47% ਅਸੀਂ ਫੂਡ ਬਾਲ 'ਚ ਹਿੱਸਾ ਪਾਉਨੇ ਆ ਹਾਂ ਇੰਨਾ ਬਹੁਤ ਵਧੀਆ ਬੋਲੇ ਗਿਆ 80 ਕਰੋੜ ਲੋਕਾਂ ਨੂੰ ਹਮ ਰਾਸ਼ਨ ਦੇਂਗੇ ਉਹ ਰਾਸ਼ਨ ਕਿੱਥੋਂ ਆਉਂਦਾ ਜੀ ਉਹ ਪੰਜਾਬ ਦਿੰਦਾ ਨਾ ਉਹਦੇ ਬਾਰੇ ਨਹੀਂ ਬੋਲਦੇ ਜੀ ਕਿ ਪੰਜਾਬ ਤੋਂ ਆਉਂਦਾ ਰਾਸ਼ਨ ਜ਼ਿਕਰੇ ਖਾਸ ਹੈ ਕਿ ਮੁੱਖ ਮੰਤਰੀ ਪਗੰਤ ਮਾਨ ਤੋਂ ਇਲਾਵਾ ਤਿੰਨ ਹੋਰ ਰਾਜਾਂ ਦੇ ਮੁੱਖ ਮੰਤਰੀਆਂ ਨੇ ਵੀ ਨੀਤੀ ਆਯੋਗ ਦੀ ਬੈਠਕ ਦਾ ਬਾਈਕਾਟ ਕੀਤਾ ਹੈ। ਰਾਜਾ ਵੜਿੰਗ ਨੇ ਲੋਕਸਭਾ ਦੇ ਵਿੱਚ ਅੱਜ ਨਸ਼ਿਆਂ ਨੂੰ ਲੈ ਕੇ ਜ਼ੋਰਦਾਰ ਭਾਸ਼ਣ ਦਿੱਤਾ ਹੈ ਰਾਜਾ ਵੜਿੰਗ ਨੇ ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਦਾ ਮੁੱਦਾ ਲੋਕਸਭਾ ਦੇ ਵਿੱਚ ਚੁੱਕਿਆ ਹੈ ਉਹਨਾਂ ਕਿਹਾ ਕਿ ਬੀਐਸਐਫ ਦੇ ਜਵਾਨਾਂ ਨੂੰ 50 ਕਿਲੋਮੀਟਰ ਦੇ ਘੇਰੇ ਤੱਕ ਗੋਸ਼ਤ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ ਪਰ ਇਸ ਦੇ ਬਾਵਜੂਦ ਵੀ ਨਸ਼ਾ ਜ਼ੋਰਾਂ ਸ਼ੋਰਾਂ ਦੇ ਨਾਲ ਪੰਜਾਬ ਵਿੱਚ ਆਪਣੇ ਪੈਰ ਪਸਾਰ ਰਿਹਾ ਹੈ ਉਹਨਾਂ ਨੇ ਨਸ਼ੇ ਦੇ ਮੁੱਦੇ ਨੂੰ ਲੈ ਕੇ ਕੇਂਦਰ ਸਰਕਾਰ ਤੋਂ ਕਈ ਤਰ੍ਹਾਂ ਦੇ ਸਵਾਲ ਪੁੱਛੇ ਲੋਕ ਸਭਾ ਦੇ ਵਿੱਚ ਅੱਜ ਲੁਧਿਆਣਾ ਤੋਂ ਸੰਸਦ ਮੈਂਬਰ ਰਾਜਾ ਵੜਿੰਗ ਨੇ ਨਸ਼ਿਆਂ ਦਾ ਮੁੱਦਾ ਉਜਾਗਰ ਕੀਤਾ ਹੈ ਰਾਜਾ ਵੜਿੰਗ ਨੇ ਜਿੱਥੇ ਇਹ ਸਵਾਲ ਪੁੱਛੇ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਆ ਕਿੱਥੋਂ ਰਿਹਾ ਹੈ ਉੱਥੇ ਹੀ ਉਹਨਾਂ ਨੇ ਇਹ ਵੀ ਸਪਸ਼ਟ ਕਰਨ ਦਿੱਤਾ ਕਿ ਬੀਐਸਐਫ ਨੂੰ 50 ਕਿਲੋਮੀਟਰ ਦੇ ਘੇਰੇ ਦੇ ਵਿੱਚ ਤਾਇਨਾਤ ਕੀਤਾ ਗਿਆ ਪਰ ਇਸ ਦੇ ਬਾਵਜੂਦ ਵੀ ਨਸ਼ੇ ਦਾ ਕੋਈ ਹੱਲ ਹੁੰਦਾ ਵਿਖਾਈ ਨਹੀਂ ਦੇ ਰਿਹਾ ਧੰਨਵਾਦ ਅਧਿਐਕਸ਼ ਮੋਹਦੇ मैं आपका ध्यान एक बहुत ही गंभीर समस्या है जो देश की उसकी तरफ लाना चाहता हूं आज दैनिक भास्कर में खबर छपी है और उसमें लिखा है कि अब सहन नहीं होता ड्रग तस्करों के नाम लिए उन्होंने खुद जो ड्रग्स लेते हैं उन्होंने वीडियो बनाकर ड्रग तस्करों के नाम लिए पंजाब के अंदर लुधियाना की खबर है और उन्होंने कहा है कि अब सहन नहीं होता कि जिस मामले हम दलदल में इतने बुरी तरीके से घुस चुके हैं अगली इंडियन एक्सप्रेस की खबर है विपिंग ट्रेंट इन क्लासरूम्स ऑफ लुधियाना रिंग्स अलार्मेल स्कूल इनक्रीज विजिलेंस आफ्टर रिकवरी ऑफ डिवाइसेस फ्रॉम चिल्ड्रन मेरे कहने का मतलब है अध्यक्ष महोदय पंजाब के अंदर वैसे तो मैंने कहा है कि देश की समस्या है लेकिन पंजाब के अंदर ड्रग्स की समस्या इतनी ज्यादा है कि जहां भी हम जाते हैं गांव के गांव खाली हो गए कुछ नौजवान साथी तो दे छोड़ के चले गए हैं जो बचे घुचे थे वो ड्रग्स में लग रहे हैं और उसका कारण वजह क्या है मैं आपको बताना चाहता हूं कि पंजाब में 425 किलोमीटर बॉर्डर लगता है जब लोग प्रदेश की सरकार को इस बात के लिए जिम्मेदार ठहराते हैं कि चार गुना ड्रग्स हो गया तो वो परदेश वाले कहते हैं कि अब बीएसएफ का एरिया है बॉर्डर सिक्योरिटी फोर्सेस का एरिया है वो बढ़ गया है 13 10 2021 को बॉर्डर सिक्योरिटी फोर्सेस 15 किलोमीटर तक आगे जा सकती थी लेकिन अब 13 10 2021 से 50 किलोमीटर वो एरिया बढ़ा दिया है बीएसएफ गुड़गांव में चली गई लेकिन इसके बावजूद भी ड्रग्स की समस्या हल नहीं हुई मैं आपको यह कहना चाहता हूं कि संसद का ध्यान दिलाना चाहता हूं कि कम से कम ड्रग्स के ऊपर यह चिंता का विषय है देश के लिए दो चार दिन की बहस होनी चाहिए और कौन जिम्मेदार है इसके लिए ਜ਼ਿਕਰੇ ਖਾਸ ਹੈ ਕਿ ਪੰਜਾਬ ਕਾਂਗਰਸ ਨਸ਼ਿਆਂ ਦੇ ਮੁੱਦੇ ਉੱਤੇ ਸੂਬਾ ਸਰਕਾਰ ਨੂੰ ਘੇਰਦੀ ਵਿਖਾਈ ਦਿੰਦੀ ਸੀ ਪਰ ਅੱਜ ਇਹ ਮੁੱਦਾ ਕੇਂਦਰ ਦੇ ਵਿੱਚ ਵੀ ਗੂੰਜਦਾਰ ਨਜ਼ਰ ਆਇਆ ਹੈ ਬਜਟ ਨੂੰ ਲੈ ਕੇ ਰਾਜ ਸਭਾ ਦੀ ਕਾਰਵਾਈ ਦੇ ਦੌਰਾਨ ਰਾਜ ਸਭਾ ਮੈਂਬਰ ਸੰਜੇ ਸਿੰਘ ਨੇ ਵਿਰੋਧੀ ਧਿਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਦੇ ਨੇ ਰਾਗਤ ਚੱਡਾਨੇ ਕਹਿ ਦਿੱਤਾ ਕਿ ਭਾਜਪਾ ਸਰਕਾਰ ਇੰਗਲੈਂਡ ਵਰਗਾ ਟੈਕਸ ਹਾਸਲ ਕਰਦੀ ਹੈ ਤੇ ਸੋਮਾਲੀਆ ਵਰਗੇ ਦੇਸ਼ ਵਰਗੀਆਂ ਸਹੂਲਤਾਂ ਨਾਗਰਿਕਾਂ ਨੂੰ ਪ੍ਰਦਾਨ ਕਰਦੀ ਹੈ ਉਹਨਾਂ ਨੇ ਕਿ ਹੈ ਕਿ 300 ਤੋਂ ਬਾਅਦ ਜੇਕਰ 240 ਟਾਂ ਰਹਿ ਗਈਆਂ ਨੇ ਤਾਂ ਉਸ ਦਾ ਕਾਰਨ ਸਿਰਫ ਇਹੀ ਹੈ ਕਿ ਭਾਜਪਾ ਦੀਆਂ ਨੀਤੀਆਂ ਖਰਾਬ ਨੇ ਇੱਕ ਪਾਸੇ ਲੋਕ ਸਭਾ ਸੈਸ਼ਨ ਦੇ ਵਿੱਚ ਕੇਂਦਰ ਸਰਕਾਰ ਨੂੰ ਬਜਟ ਉੱਤੇ ਘੇੜਿਆ ਜਾ ਰਿਹਾ ਸੀ ਤੇ ਦੂਜੇ ਪਾਸੇ ਰਾਜ ਸਭਾ ਦੇ ਵਿੱਚ ਵੀ ਸੰਸਦ ਮੈਂਬਰ ਭਾਜਪਾ ਦੇ ਸੰਸਦ ਮੈਂਬਰਾਂ ਨੂੰ ਬਜਟ ਦੇ ਉੱਤੇ ਘੇਰਦੇ ਨਜ਼ਰ ਆਏ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਰਾਗਵ ਚੱਡਾ ਨੇ ਦੱਸਿਆ ਕਿ भाजपा दया इस बार तीन सौ तो घट के सीटा दो सौ चाली क्यों गई इस मौके विरोधी सांसद के नाल राघव चढ़ा बहसबाजी भी हुई लेकिन इस बार सरकार ने वो अचीव कर लिया जिसे अचीव करना संभव ही नहीं था इस सरकार ने इस बजट से लगभग देश के हर वर्ग को निराश किया दे हैव मैनेज टू डिस इनफैक्ट सर भारतीय जनता पार्टी के अपने समर्थक भी अपने वोटर भी इस बजट से बेहद निराश है बजट 2024 हजार में आ, अगर आप मोट सर इनको मुझे बोलने दीजिए नहीं तो मैं आई ओनली टू बैठ जाता हूं सर आप बैठो दो सदस्य आप बोलो ना माननीय सदस्य क्या प्रॉब्लम कृपया बैठे बैठो क्या बैठ जाए बैठो आप बोले प्लीज कंटिन्यू बोलिए सर पिछले दस सालों में टैक्स लगा लगा कर लगा लगा कर सरकार ने एक देश के आम आदमी का खून चूस लिया अब आप मानिए आप दस रुपए कमाते हैं उसमें से तीन साढ़े तीन रुपए आप इनकम टैक्स के माध्यम से दे देते हैं दो रुपए ढाई रुपए जीएसटी आपका चूस लेता है डेढ़ दो रुपए आपका कैपिटल गेन टैक्स लगता है सेस सर चार्जेस एक डेढ़ रुपए के लग जाते हैं तो मात्र दस रुपए में से सात आठ रुपए तो सरकार के खजाने में चला जाता है तो आम इंसान को मिलता क्या है आम आदमी को मिलता क्या है और सरकार जो हमसे इतना टैक्स लेती है उसके बदले में सरकार हमें देती क्या है कौन सी ऐसी अंतरराष्ट्रीय सेवाएं वर्ल्ड क्लास हेल्थ केयर एजुकेशन ट्रांसपोर्ट सुविधाएं सरकार बदले में देशवासियों को देती है मैं ये भी पूछना चाहता हूं इसीलिए आज मुझे यह कहने में बिल्कुल भी गुरेज नहीं है दैट सर वी इन इंडिया टूडे पे टैक्सेज लाइक इंग्लैंड टू गेट सर्विसेज लाइक सोमालिया सर आज सर मैं अपने इस भाषण को सर दो भाग में बांटूंगा पहले भाग में मैं सर सरकार की इतनी दो दशा 2024 के चुनावों में क्यों हुई और आज की आर्थिक स्थिति क्या है उस पर बात करूंगा और दूसरे भाग में कुछ सुझाव भी सरकार को दूंगा सर पहले 2019 में भारतीय जनता पार्टी की 303 सीटें थी देश की जनता ने उन सीटों पर 18% परसेंट जीएसटी लगाकर इनको 240 सीटों पर ला खड़ा किया सर <laughs> सर इसके कई कारण बताए जाते हैं कोई कहता है कि धर्म का कार्ड नहीं चला कोई कहता है जातीय कारण है ਜੋ ਕੋਈ ਕਹਨੇ ਲੱਗਦਾ ਹੈ ਕਿ ਟਿਕਟ ਡਿਸਟ੍ਰੀਬਿਊਸ਼ਨ ਮੇਂ ਕਮੀ ਰਹੀ ਜ਼ਿਕਰੇ ਖਾਸ ਹੈ ਕਿ ਦਿੱਲੀ ਅਤੇ ਪੰਜਾਬ ਦੀ ਸਰਕਾਰ ਨੂੰ ਇਸ ਵਾਰ ਬਜਟ ਤੋਂ ਲਾਂਬੇ ਰੱਖਿਆ ਗਿਆ ਜਿਸ ਤੋਂ ਬਾਅਦ ਸਰਕਾਰਾਂ ਆਪਣਾ ਗੁੱਸਾ ਵਖਾ ਰਹੀਆਂ ਨੇ ਕਿਸਾਨਾਂ ਨੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਪੱਕਾ ਮੋਰਚਾ ਲਗਾਉਂਦੀ ਗੱਲ ਕਹਿ ਦਿੱਤੀ ਹੈ ਲਗਾਤਾਰ ਕਿਸਾਨਾਂ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਪਰ ਇਹਨਾਂ ਮੀਟਿੰਗਾਂ ਦਾ ਕੋਈ ਨਤੀਜਾ ਨਹੀਂ ਨਿਕਲ ਰਿਹਾ ਤੇ ਹਾਈ ਕੋਰਟ ਦੇ ਵਿੱਚ ਮਾਮਲਾ ਸੁਣਵਾਈ ਦੇ ਅਧੀਨ ਹੈ ਅਜਿਹੇ 'ਚ ਕਿਸਾਨਾਂ ਨੇ ਇਹ ਵੀ ਸੰਕੇਤ ਜਤਾਏ ਨੇ ਕਿ ਜ਼ਬਰਦਸਤੀ ਕਿਸਾਨਾਂ ਦਾਇ ਤਰਨਾ ਇਥੋਂ ਚੁਕਵਾਇਆ ਜਾ ਸਕਦਾ ਹੈ ਲੁਧਿਆਣਾ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ਾ ਲਾਡੋਵਾਲ ਨੂੰ ਬੰਦ ਕੀਤਾ ਹੋਇਆ ਅੱਜ ਡੇਢ ਮਹੀਨੇ ਦਾ ਸਮਾਂ ਬੀਤ ਚੁੱਕਾ ਹੈ ਇਸ ਨੂੰ ਲੈ ਕੇ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਅਤੇ ਪ੍ਰਸ਼ਾਸਨ ਦੇ ਨਾਲ ਕਿਸਾਨਾਂ ਦੀਆਂ ਦੋ ਮੀਟਿੰਗਾਂ ਹੋ ਚੁੱਕੀਆਂ ਨੇ ਜੋ ਬੇਨਤੀਜਾ ਨਿਕਲੀਆਂ ਅਤੇ ਟੋਲ ਪਲਾਜ਼ਾ ਬੰਦ ਹੋਣ ਤੋਂ ਬਾਅਦ ਹਾਈ ਕੋਰਟ ਨੇ ਜਲਦ ਟੋਲ ਪਲਾਜ਼ਾ ਚਾਲੂ ਕਰਨ ਦੇ ਹੁਕਮ ਦਿੱਤੇ ਸੀ ਜਿਸ ਤੋਂ ਬਾਅਦ ਸਰਕਾਰ ਨੇ 4 ਹਫ਼ਤਿਆਂ ਦਾ ਸਮਾਂ ਮੰਗਿਆ ਹੈ ਅੱਜ ਕਿਸਾਨ ਮੂੜ ਟੋਲ ਪਲਾਜ਼ੇ ਦੇ ਉੱਤੇ ਪੱਕਾ ਮੋਰਚਾ ਲਗਾ ਕੇ ਬੈਠੇ ਹੋਏ ਨੇ ਇਸ ਮੌਕੇ ਕਿਸਾਨ ਨੇਤਾ ਦਿਲਬਾਖ ਜ਼ਿੰਦਾ ਕੀ ਕਹਿਣਾ ਸੀ ਤੁਸੀਂ ਵੀ ਸੁਣਾਓ ਅਸੀਂ ਆਪਣੀ ਐਪਲੀਕੇਸ਼ਨ ਡਾਇਰ ਕੀਤੀ ਵੀ ਸਾਡੀ ਵੀ ਸੁਣਵਾਈ ਕੀਤੀ ਜਾਵੇ ਤੇ ਜਲ ਸਾਹਿਬ ਨੇ ਇਹ ਕਹਿਤਾ ਵੀ ਤੁਸੀਂ ਲਗ ਰੈਟ ਪਾ ਕੇ ਸੁਣਵਾਈ ਕਰਾ ਲਓ ਤੇ ਪਰ ਇਹਦੇ ਵਿੱਚ ਅਸੀਂ ਕਿਤੇ ਤੁਹਾਡੀ ਸੁਣਵਾਈ ਨਹੀਂ ਕਰ ਸਕਦੇ ਤੇ ਜਿੱਥੇ ਪੰਜਾਬ ਗਵਰਨਮੈਂਟ ਦਾ ਜਿਹੜਾ ਏਜੀ ਸਾਹਿਬ ਨੇ ਜਨਰਲ ਅਰਬੂਗੇਟ ਉਹਨਾਂ ਨੇ ਪੂਰੀ ਬਹਿਸ ਕੀਤੀ ਉੱਥੇ ਬਹਿਸ ਦੇ ਬਾਵਜੂਦ ਵੀ ਸਾਡੇ ਪੱਲੇ ਕੱਖ ਨਹੀਂ ਪਿਆ ਇਹ ਜਿਹੜਾ ਫੈਸਲਾ ਸੀਗਾ ਉਹ ਸਾਰਾ ਐਨਐਚਆਈ ਦੇ ਹੱਕ ਚ ਆਇਆ ਉਹਨਾਂ ਨੂੰ ਕਹਿਤਾ ਵੀ ਟੂਲ ਇਹਨਾਂ ਦਾ ਰੈਗੂਲਰ ਚਾਲੂ ਕਰਕੇ ਦੇਓ ਇਹਨਾਂ ਦੀ ਜਿਹੜੀ ਪਿਛਲਾ ਨੁਕਸਾਨ ਹੋਇਆ ਦੀ ਭਰਪਾਈ ਕਰੋ ਡਾਕੂਮੈਂਟ ਤੇ ਅਜੇ ਵੀ ਨਹੀਂ ਪੇਸ਼ ਹੋਏ ਅਜੇ ਤੱਕ ਨਹੀਂ ਸਾਨੂੰ ਇਹ ਦੱਸਿਆ ਗਿਆ ਵੀ ਇਹਦੀ ਮਨਿਆਦ ਕਤੋਂ ਸਿਰਫ ਇੰਨਾ ਪਤਾ ਲੱਗਿਆ ਵੀ ਜਿਹੜਾ ਇਹ 2021 ਦੇ ਵਿੱਚ ਸੋਮਾ ਕੰਪਨੀ ਤੋਂ ਟੇਕਓਵਰ ਕਰ ਲਿਆ ਸੀ ਤੇ ਅੱਜ ਹੁਣ ਇਹਨੂੰ ਐਮਐਚਆਈ ਚਲਾ ਰਹੀ ਹੈ ਅਸੀਂ ਕਹਿੰਦੇ ਠੀਕ ਆ ਜੇ ਐਨਐਚਆਈ ਕੋਲੇ ਆ ਹੀ ਗਿਆ ਤਾਂ ਫਿਰ ਸਰਕਾਰ ਕੋਲੇ ਆ ਗਿਆ ਨਾ ਤੇ ਸਰਕਾਰ ਨੂੰ ਚਾਹੀਦਾ ਵੀ ਇਹ ਇਹ ਇਹਦੇ ਰੇਟ ਕੱਟ ਕਰੇ ਕੰਪਨੀ ਦਾ ਮਤਲਬ ਹੁੰਦਾ ਕੋਈ ਕੰਪਨੀ ਕੰਮ ਕਰਕੇ ਇੱਕ ਸੜਕ ਬਣਾਉਂਦੀ ਆ ਉਹਨੂੰ ਹੁੰਦਾ ਵੀ ਮੈਂ ਆਪਣੇ ਪੈਸੇ ਪੂਰੇ ਕਰਨੇ ਆ ਉਹ ਰੇਟ ਵਧਾ ਕੇ ਕੰਮ ਚਲਾਉਂਦੇ ਆ ਵੀ ਸਾਡੇ ਪੈਸੇ ਜਲਦ ਪੂਰੇ ਹੋ ਜਾਣਾ ਹੈ ਆਪਣੀ ਕਮਾਈ ਕਰਨੀ ਆ ਤੇ ਸਰਕਾਰ ਨੇ ਤੇ ਪੈਚ ਵਰਕ ਕਰਨਾ ਦਾ ਹੁਣ ਇੱਕ ਪੈਚ ਵਰਕ ਦੇ ਲਈ 291 ਕਿਲੋਮੀਟਰ ਤੋਂ ਤਿੰਨ ਟੋਲ ਲੱਗਦੇ ਨੇ ਲਗਭਗ 900 ਕਰੋੜ ਰੁਪਈਆ ਸਾਲ ਦਾ ਤੁਸੀਂ ਪੈਚ ਵਰਕ ਦਾ ਹੀ ਲੈ ਜਾਵੇਂ ਸਾਡੇ ਕੋਲ ਅੱਜ ਸਰਕਾਰ ਨੇ ਸਾਡੀਆਂ ਜੇਬਾਂ ਤੋਂ ਹੀ ਰੋਡ ਬਣਾਉਣੇ ਆ ਅਸੀਂ 64 ਤਰ੍ਹਾਂ ਦਾ ਟੈਕਸ ਪੇ ਕਰਦੇ ਆ 64 ਤਰ੍ਹਾਂ ਦਾ ਔਰ 64 ਤਰ੍ਹਾਂ ਦੇ ਟੈਕਸ ਦੇ ਵਿੱਚ ਅਸੀਂ 20 ਲੱਖ ਕਰੋੜ ਰੁਪਈਆ ਜਿਹੜਾ ਸਰਕਾਰ ਨੂੰ ਸਾਲ ਦਾ ਟੈਕਸਾਂ ਦੇ ਰੂਪ ਵਿੱਚ ਦਿੰਨੇ ਆ ਫਿਰ ਵੀ ਸਾਡਾ ਦੇਸ਼ ਭੁੱਖਮਰੀ ਤੇ ਕੰਗਾਲੀ ਦੀ ਕਦਾਰਤੇ ਆ ਨਾ ਸਾਨੂੰ ਉਹਦੇ ਚ ਫ੍ਰੀ ਐਜੂਕੇਸ਼ਨ ਮਿਲ ਰਹੀ ਆ ਨਾ ਕੋਈ ਫ੍ਰੀ ਹਲਤ ਮਿਲ ਰਹੀ ਆ ਤੇ ਗਰੀਬ ਲੋਕ ਜਿਹੜੇ ਉਹ ਅੱਜ ਵੀ ਬਿਮਾਰੀਆਂ ਨਾਲ ਮਰ ਰਹੇ ਆ ਗਰੀਬਾਂ ਦੇ ਬੱਚੇ ਅੱਜ ਵੀ ਨਹੀਂ ਪੜ ਪਾ ਰਹੇ ਆ ਸਰਕਾਰ ਨੇ ਤਾਂ ਪੰਜਾਬ ਸਰਕਾਰ ਨੂੰ ਦੇ ਜਾਰੀ ਕੀਤੇ ਗਏ ਨੇ ਪੰਜਾਬ ਸਰਕਾਰ ਕਹਿੰਦੀ 4 ਹਫ਼ਤਿਆਂ ਦੇ ਵਿੱਚ ਚਾਲੂ ਕਰਵਾਇਆ ਜਾਊਗਾ ਪੰਜਾਬ ਸਰਕਾਰ ਨੇ ਟਾਈਮ ਲਈ ਆਈ 4 ਹਫ਼ਤੇ ਦਾ ਵੀ 4 ਹਫ਼ਤੇ ਚਾਲੂ ਕਰਾਵਾਂਗੇ ਪਰ ਸਾਨੂੰ ਇਹਨਾਂ ਪਤਾ ਲੱਗਿਆ ਵੀ ਇਹਨਾਂ ਨੇ ਰਾਤ ਇਤੋਂ ਦੀ ਤਿਆਰੀ ਕੀਤੀ ਆ ਵੀ ਅਸੀਂ ਜਿਹੜਾ ਉੱਥੋਂ ਸਾਨੂੰ ਆਰਡਰ ਹੱਥ ਚ ਆਉਂਦੇ ਆ ਇਹਨੂੰ ਚਾਲੂ ਕਰ ਦੇ ਜਿੰਨਾ ਚੇ ਰੇਡ ਨਹੀਂ ਘਟਦੇ ਇਤੋਂ ਕੁੱਟਮਾਰ ਕਰਕੇ ਹਟਾ ਲੈਣਾ ਜੇਲ੍ਹ ਭੇਜ ਦੇਣ ਕੋਈ ਗੱਲ ਨਹੀਂ ਪਰ ਇਤੋਂ ਅਸੀਂ ਉੱਠ ਕੇ ਨਹੀਂ ਜਾਣਾ ਹੈਗਾ ਵੀ ਇਹ ਨਹੀਂ ਵੀ ਇਹ ਸਾਡੇ ਬੇਟਿਆਂ ਇੱਥੇ ਚਲਾ ਲੈਣਗੇ ਜ਼ਿਕਰ ਉਹ ਹੈ ਕਿ ਲਾਡਵਾਲ ਟੋਲ ਪਲਾਜ਼ਾ ਕਦੋਂ ਖੁੱਲੇਗਾ ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਚੱਲ ਹੀ ਜਾਵੇਗਾ ਪੰਜ ਸਿੰਘ ਸਹਿਬਾਨਾਂ ਦੇ ਵੱਲੋਂ ਸੁਖਬੀਰ ਬਾਦਲ ਦੀ ਚਿੱਠੀ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਵੇਗੀ ਆਉਣ ਵਾਲੇ ਦਿਨਾਂ ਦੇ ਵਿੱਚ ਸਿੰਘ ਸਹਿਬਾਨ ਸੁਖਬੀਰ ਬਾਦਲ ਵੱਲੋਂ ਦਿੱਤੀ ਗਈ ਚਿੱਠੀ ਨੂੰ ਖੋਲਣਗੇ ਪੜਨਗੇ ਤੇ ਉਸ ਉੱਤੇ ਚਰਚਾ ਕਰਨਗੇ ਤੇ ਆਪਣਾ ਫੈਸਲਾ ਸੁਣਾਉਣਗੇ ਹੁਣ ਬੀਬੀ ਜਗੀਰ ਕੌਰ ਨੇ ਪ੍ਰतिकਰਮ ਦਿੱਤਾ ਹੈ ਬੀਬੀ ਜਗੀਰ ਕੌਰ ਦਾ ਕਹਿਣਾ ਹੈ ਕਿ ਸਿੰਘ ਸਹਿਬਾਨਾਂ ਨੂੰ ਮਰਿਆਦਾ ਦੇ ਵਿੱਚ ਰਹਿ ਕੇ ਹੀ ਕੋਈ ਫੈਸਲਾ ਸੁਣਾਉਣਾ ਚਾਹੀਦਾ ਹੈ ਸੁਖਬੀਰ ਸਿੰਘ ਬਾਦਲ ਨੇ ਇੱਕ ਬੰਦ ਲਫਾਫਾ ਜਵਾਬ ਸ੍ਰੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਗबीर ਸਿੰਘ ਨੂੰ ਸੌਂਪ ਦਿੱਤਾ ਜਿਸ ਤੋਂ ਬਾਅਦ ਬੀਬੀ ਜਗੀਰ ਕੌਰ ਦਾ ਪ੍ਰਤੀਕਰਮ ਸਾਹਮਣੇ ਆਇਆ ਹੈ ਬੀਬੀ ਜਗੀਰ ਕੌਰ ਨੇ ਕਿਹਾ ਕਿ ਆਪਣੀ ਮਰਿਆਦਾ ਦੇ ਵਿੱਚ ਰਹਿ ਕੇ ਹੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਫੈਸਲਾ ਸੁਣਾਉਣਾ ਚਾਹੀਦਾ ਹੈ ਜੇ ਕੋਈ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਬਣਾਇਆ ਜਾਵੇ ਕਿਸੇ ਨੂੰ ਸਪਸ਼ਟੀਕਰਨ ਵਾਸਤੇ ਜੀ ਉਹਨਾਂ ਦੀ ਸਤਿਰੂਪ ਵਿੱਚ ਸਪਸ਼ਟੀਕਰਨ ਦੇਣਾ ਹੁੰਦਾ ਹੈ ਜੀ ਬਹੁਤ ਚੰਗਾ ਕੀਤਾ ਕਿਉਂਕਿ ਹਰ ਸਿੱਖ ਦਾ ਫਰਜ਼ ਬਣਦਾ ਹੈ ਕਿ ਉਸ ਸਰਵਉੱਚ ਅਦਾਲਤ ਵਿੱਚ ਜਾ ਕੇ ਆਪਣਾ ਸਿਰ ਝੁਕਾਵੇ ਤੇ ਆਪਣਾ ਜਿਹੜਾ ਸਪਸ਼ਟੀਕਰਨ ਦੇਵੇ ਜੀ ਉਹਨਾਂ ਦੇ ਸਿਰ ਵਿੱਚ ਸਪਸ਼ਟਿਕਨ ਦੇ ਦਿੱਤਾ ਇਹ ਹੁਣ ਸਿੰਘ ਸਾਹਿਬ ਜਦੋਂ ਬੈਠਣਗੇ ਲਪਾਫੇ ਜਿ ਖੋਲਣਗੇ ਉਹਦੇ ਵਿਚਾਰ ਕਰਨਗੇ ਫਿਰ ਇਹ ਅਗਲੀ ਜਿਹੜੀ ਕਾਰਵਾਈ ਕਰਨਗੇ ਇਹ ਇੱਕ ਮਰਿਆਦਾ ਤੇ ਇਹਦੇ ਅਨੁਸਾਰ ਉਹਨਾਂ ਨੂੰ ਚੱਲਣਾ ਪੈਣਾ ਦੇਖੋ ਜੀ ਮੈਂ ਤੇ ਇਹ ਅੰਦਾਜ਼ ਹੀ ਕਰਦੀ ਆ ਕਿ ਸਿੰਘ ਸਾਹਿਬ ਬਿਲਕੁਲ ਗੁਰੂ ਸਾਹਿਬ ਜੀ ਦੇ ਉਸ ਮਹਾਂਪਵਿੱਤਰ ਸਥਾਨ ਦੀ ਮਰਿਆਦਾ ਨੂੰ ਪੂਰਾ ਬਣਾਈ ਰੱਖਣਗੇ ਜੀ ਇਹਦੇ ਨਾਲ ਅਕਾਲੀ ਦਲ ਦਾ ਇਕੱਲੇ ਦਾ ਸਵਾਲ ਨਹੀਂ ਹੈ ਜੀ ਸਿੱਖ ਕੌਮ ਦੀ ਆ ਭਾਵਨਾ ਮਨ ਦਾ ਸਵਾਲ ਹੈ ਜੀ ਜਿਹੜਾ ਪੰਥ ਦੀ ਜਿਹੜੀ ਪੰਥਕ ਪੰਥ ਦੀ ਜਿਹੜੀ ਭਾਵਨਾ ਨਾਲ ਜੀ ਉਹ ਸਾਰਿਆਂ ਦੀ ਹਰਟ ਹੋਈ ਹੈ ਉਹਨੂੰ ਸਕੂਨ ਕਿੱਦਾਂ ਮਿਲੇ ਜੀ ਅਕਾਲੀ ਦਲ ਦੇ ਕੱਲੇ ਵਰਕਰ ਤੇ ਨਾਲ ਹੀ ਇਕੱਠੇ ਵੀ ਸਾਰੇ ਤੁਰੇ ਫਿਰਦੇ ਜੀ ਠੀਕ ਹੈ ਜੀ ਪਰ ਜਿਹੜੀ ਜਿਹੜੀ ਸਾਡੇ ਸੰਗਤ ਟੁੱਟ ਗਈ ਹੈ ਸਾਡੇ ਨਾਲੋਂ ਉਹਨਾਂ ਦੀ ਭਾਵਨਾ ਨੂੰ ਕਿੱਦਾਂ ਅਸੀਂ ਚੁਕੂਣ ਦੇ ਸਕਦੇ ਹਾਂ ਕਿਵੇਂ ਅਸੀਂ ਉਹਨਾਂ ਦਾ ਭਰੋਸਾ ਜਿੱਤ ਸਕਦੇ ਹਾਂ ਉਹ ਤੇ ਉਹਨਾਂ ਨੇ ਪਾਵਨ ਦੇਖਣੀ ਹੈ ਕੌਮ ਦੀ ਆ ਜੀ ਜੀ ਉਹ ਕਿਸੇ ਕੇ ਦਾ ਫੈਸਲਾ ਕਰਦੇ ਉਹ ਮਰਿਆਦਾ ਜਿਹੜੀ ਉਹਨਾਂ ਨੇ ਦੇਖਣੀ ਛੇ ਅਕਾਲਤਾ ਸਤਾਪ ਦੀ ਸਿਧਾਂਤਿਕ ਤੌਰ ਤੇ ਫੈਸਲਾ ਕਰਨਾ ਹੁੰਦਾ ਜੀ ਜੀ ਇਹ ਬਾਕੀ ਜਿਹੜੀ ਗੱਲ ਹੈ ਕਿ ਸਾਡੀ ਪਾਰਟੀ ਦੀ ਰਾਜਨੀਤੀ ਦੀ ਗੱਲ ਜਾਂ ਵਿਖਰੇਵੇਂ ਦੀ ਗੱਲ ਉਹ ਕੱਲਾ ਇਸ ਕਰਕੇ ਨਹੀਂ ਹੈ ਉਹ ਵੀ ਇਹ ਹੈਗਾ ਕਿ ਸਾਡਾ ਸਿਧਾਂਤਿਕ ਤੌਰ ਦੇ ਉੱਤੇ ਬਹੁਤ ਵੱਡੀਆਂ ਗਲਤੀਆਂ ਕਰਦੇ ਨੇ ਪ੍ਰਧਾਨ ਜੀ ਨੂੰ ਪ੍ਰਧਾਨਗੀ ਚਲਾਉਣੀ ਨਹੀਂ ਆ ਰਹੀ ਜੀ ਕੇਵਲ ਪੈਸੇ ਦੇ غرور ਵਿੱਚ ਨਹੀਂ ਬੰਦਾ ਪਾਰਟੀ ਚਲਾ ਸਕਦਾ ਇਹ ਲਈ ਹਾਰਡ ਵਰਕ ਦੀ ਲੋੜ ਹੈ ਇਹਨੂੰ ਪੰਥਕ ਤੌਰ ਦੇ ਤੇ ਉਹਦੀ ਸ਼ੈਲੀ ਉਹਦੀ ਬੋਲੀ ਉਹਦੀ ਰਿਆਣੀ ਉਹਦੀ ਕਠਿਨੀ ਕਰਨੀ ਉਹ ਸਾਰਾ ਕੁਝ ਦੇਖਣਾ ਪੈਂਦਾ ਹੈ ਜੀ ਜ਼ਿਕਰ ਖਾਸ ਹੈ ਕਿ ਸੇੜੇ ਕਾਲ ਤਖਸ ਦੇ ਜਥੇਦਾਰਾਂ ਵੱਲੋਂ ਕੀ ਫੈਸਲਾ ਲਿਆ ਜਾਂਦਾ ਹੈ ਇਹ ਤਾਂ ਵਿਖਣਿਓ ਖੂਵੇਗਾ ਅੱਜ ਦੇ ਪੰਜਾਬ న్యూਸ ਬੁਲਟਨ ਵਿੱਚ ਬਸ ਇੰਨਾ ਹੀ ਕੱਲ ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤਨਮਾਤ